ਇਹ ਇੱਕ ਪਾਸਪੋਰਟ ਦਾ ਕੀ ਮਾਮਲਾ ਸਾਰੇ ਸਰਾ 29 ਦੇ ਬੰਦੀ ਗੱਲ ਹੈ ਕਿ ਇੱਕ ਲਖਵਿੰਦਰ ਸਿੰਘ ਮੱਲੀ ਨਾਮ ਦਾ ਵਿਅਕਤੀ ਹੈ ਜੋ ਅੜਬ ਦੀ ਦੁਕਾਨ ਕਰਦਾ ਹੈ ਇਹ ਨਦਾਲੇ ਤੋਂ ਆਪਣੇ ਘਰ ਜਾ ਰਿਹਾ ਸੀ ਮਿਰਜ਼ਾਪੁਰ ਤੇ ਰਸਤੇ ਵਿੱਚ ਰੋਕ ਕੇ ਚਾਰ ਮੋਟਰਸਾਈਕਲ ਸਵਾਰ ਨੌਜਵਾਨ ਸੀਗੇ ਉਹਨਾਂ ਨੇ ਇੱਥੇ ਬਾਇਰਿੰਗ ਕੀਤੀ ਸੀ ਜਿਹਦੇ ਨਾਲ ਇਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀ ਇਹਨੂੰ ਜਲੰਧਰ ਹਸਪੀਟਲ ਦਾਖਲ ਕਰਾਇਆ ਗਿਆ ਇਹਦੇ ਬਿਆਨ ਲੈ ਕੇ ਇੱਥੇ ਬਚਾ ਰਿਸਰਚ ਕੀਤਾ ਗਿਆ 307 ਦਾ 25 ਚਾਰਜ ਨਾਲ। ਤੋਂ ਇਹਦੇ ਸਬੰਧ ਵਿੱਚ ਮੈਡਮ ਬਤਸਲਾ ਗੁਪਤਾ ਸਾਡੇ ਐਸਐਸਪੀ ਫੂਖਲਾ ਨਹੀਂ ਰਹੇ ਨਹੀਂ ਹੈ। ਉਹਨਾਂ ਦੇ ਵਿਦਾਸ਼ਨ ਹਦੇਸ਼ ਹੈ। ਡੀਐਸਪੀ ਫਲਤ ਐਸਐਚਓ ਆਪਣੇ ਸੁਭਾਂਪੁਰ ਸੀਟੀਮ ਖੜੇ ਸਾਰੀ ਜਿਹੜੀ ਹੈਗੀ ਹੈ। ਉਹ ਇੱਥੇ ਵਰਕਆਊਟ ਕੀਤਾ ਸੀ ਔਰ ਟੈਕਨੀਕਲ ਦੇ ਕੁਮਨ ਤਰੀਕੇ ਨਾਲ ਇਹਨੂੰ ਅਸੀਂ ਕਰਦੇ ਨੂੰ ਫੇਸ ਕੀਤਾ ਹੈਗਾ। ਇਦੇ ਵਿੱਚ ਚਾਰ ਦੋਸ਼ੀ ਜਿਹੜੇ ਹੈਗੇ ਆ ਉਹ ਢਿਲਮਾ ਥਾਣੇ ਦੇ ਸੰਗੋਦਲਾ ਪਿੰਡ ਹੈਗਾ ਉੱਥੇ ਦੇ ਰਹਿਣ ਵਾਲੇ ਹੈਗੇ ਇੱਕ ਦਾ ਨਾਮ ਸ਼ਰਨਜੀਤ ਹੈ ਇੱਕ ਦਾ ਪ੍ਰਭਜੋਤ ਹੈਗਾ ਮਨਪ੍ਰੀਤ ਹੈਗਾ ਹਰਪ੍ਰੀਤ ਹੈ ਇਹ ਚਾਰ ਲੜਕੇ ਜਿਹੜੇ ਹੈਗੇ 24 ਤੋਂ 27 ਸਾਲ ਦੀ ਇਹਨਾਂ ਦੀ ਉਮਰ ਹੈਗੀ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਸ ਮੁਕੱਦਮੇ ਦੇ ਵਿੱਚ ਔਰ ਇਸ ਦੇ ਵਿੱਚ ਇੱਕ ਲੜਕਾ ਜਾਂ ਅਮਰਿਤਪਾਲ ਹੈਗਾ ਉਹ ਵੀ ਜਿਹੜਾ ਹੈਗਾ ਉਹ ਫੜਿਆ ਗਿਆ ਹੈਗਾ ਆਪਣੇ ਦਸੂਏ ਥਾਣੇ ਦੇ ਵਿੱਚ ਇਹਦੇ ਵਿੱਚ ਜਿਹੜਾ ਵੈਪਨ ਸੀਗਾ ਉਹ ਵੀ ਰਿਕਵਰ ਹੋ ਚੁੱਕਾ ਹੈਗਾ ਇਹਦੇ ਵਿੱਚ ਮੋਟਰਸਾਈਕਲ ਜਿਹੜਾ ਵਤਿਆ ਗਿਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਔਰ ਅਮਰਤਪਾਲ ਦੀ ਗੱਲ ਹੋਈ ਸੀਗੀ ਇੱਕ ਲੜਕੇ ਨਾਲ ਜਿਹੜਾ ਮਨੂਹਤ ਹੈਗਾ ਜੋ ਯੂ ਐਸ اے ਦਾ ਰਹਿਣ ਵਾਲਾ ਹੈਗਾ ਦੱਸਿਆ ਜਾਂਦਾ ਹੈਗਾ ਉਹਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀਗੇ ਸਪਾਰੀ ਦਿੱਤੀ ਸੀਗੀ ਔਰ ਇਹਦੇ ਵਿੱਚ 1.5 ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ ਸੀਗੀ ਜਿਹਦੇ ਵਿੱਚ 4000 ਰੁਪਿਆ ਜਿਹੜਾ ਇਹਨਾਂ ਨੂੰ ਮਨੀ ਗ੍ਰਾਮ ਦੇ ਥ्रू ਆ ਗਿਆ ਹੈਗਾ ਇਨਾਂ ਦਾ ਪ੍ਰਾਪਰਟੀ ਦਾ ਡਿਸਪੂਟ ਲੱਗਦਾ ਹੈਗਾ ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਮੰਨੂਪ ਹੁਣ ਮੰਨੂਪ ਅਮਰੀਕਾ ਵਾਲੇ ਦਾ ਅਮਰੂਪ ਠੀਕ ਉਹਦਾ ਕੋਈ ਰਿਸ਼ਤੇਦਾਰ ਸੀਗਾ ਹੂੰ ਉਹਦੀ ਇਨਾਂ ਨਾਲ ਕੋਈ ਪ੍ਰਾਪਰਟੀ ਦਾ ਡਿਸਪੂਟ ਮੱਲੀ ਹੋਣਾ ਨਾ ਠੀਕ ਹੈ ਉਹ ਅਮਰਿਤਪਾਲ ਜਿਹੜਾ ਹੈਗਾ ਮੇਨ ਸੂਟਰਤਾ ਦਾ ਹੈ ਇਹਦੇ ਵਿੱਚ ਜੀ ਜਿਨੇ ਇਹਨਾਂ ਦੀ ਇਹਨਾਂ ਨਾਲ ਗੱਲ ਕਰਾਈ ਹੈਗੀ ਲੜਕੇ ਨਾਲ ਜੀ ਇਹ ਮੋਰੇ ਹੈ ਜਿਹੜੇ ਚਾਰੇ ਜਣੇ ਹੈਗੇ ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੇ ਬਾਇ ਕੀਤਾ ਸੀਗਾ ਅੱਛਾ ਤੇ ਅਮਰਿਤਪਾਲ ਜਿਹੜਾ ਹੈਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗਾ ਉਹਨੂੰ ਲੈ ਕੇ ਬਾਕੀ ਜਿਹੜੀ ਹੈ ਤਤਿਸ਼ ਨੂੰ ਅਸੀਂ ਪੂਰੀ ਕਰਾਂਗੇ ਉਤੋਂ ਸਾਰੀ ਗੱਲ ਦਾ ਪਤਾ ਲੱਗੂ ਕਿ ਮਨੂਖ ਨੇ ਕਿਤੇ ਕਰਕੇ ਇਹ ਪੈਸੇ ਦਿੱਤੇ ਸਿੱਧੇ ਤੌਰ ਤੇ ਇਹ ਜੋ ਸਾਨੂੰ ਇਹ ਲੱਗਦਾ ਹੈਗਾ ਇਹ ਪ੍ਰੋਪਰਟੀ ਡਿਸਪੂਟ ਹੈਗਾ ਜਿਹਦੇ ਕਰਕੇ ਇਹਨਾਂ ਨੇ ਸਪਾਈ ਦੇ ਕੇ ਇਹਨੂੰ ਗੋਲੀਆਂ ਸ਼ਰਨ ਸ਼ਰਨ ਦੀ ਪ੍ਰੋਫਾਈਲ ਇਹਨਾਂ ਦੀ ਕੀ ਆ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਮਨਪ੍ਰੀਤ ਜਿਹੜਾ ਹੈਗਾ ਉਹਦੇ ਖਿਲਾਫ 326 ਦਾ ਕੇਸ ਦਿਸਟ ਹੈਗਾ ਬਾਕੀਆਂ ਦੇ ਖਿਲਾਫ ਤਿੰਨਾਂ ਦੇ ਖਿਲਾਫ ਅਜੇ ਤੱਕ ਮਨਰੂਹ ਜਿਹੜਾ ਅਮਨ ਉਹ ਸ਼ਰਨ ਹੈ ਤੇ ਮਨਰੂਹ ਤੇ ਅਮਨਿਤਪਾਲ ਆਪਸ ਵਿੱਚ ਕੀ ਰਿਲੇਟਿਵ ਨੇ ਇੱਕੋ ਪਿੰਡ ਦੇ ਨਾਲ ਵਾਲੇ ਇੱਕੋ ਪਿੰਡ ਦਾ ਗਨਾਲਾ ਸੰਗੋਜਲਾ ਪਿੰਡ ਹੈਗਾ ਕਾਣਾ ਟਿਲ ਮਾਚ ਇੱਕੋ ਪਿੰਡ ਦੇ ਰਹਿਣ ਵਾਲੇ ਉਹ ਵਿਲਣ ਨੇ 24 ਤੋਂ ਲੈ ਕੇ 27 ਸਾਲ ਦੀ ਉਮਰ ਹੈ ਮਨਰੂਪ ਦਾ ਬੈਕਗ੍ਰਾਉਂਡ ਕੀ ਹੈ ਹੈ ਕਿ ਸਾਹਮਣੇ ਜਿਹੜਾ ਮਨਰੂਪ ਦਾ ਅਜੇ ਨੂੰ ਕਰ ਰਹੇ ਹਾਂ ਤਸਦੀਕ ਅਸੀਂ ਠੀਕ ਹੈ ਬਰਾਂਦੀ ਜੀ ਸਰ ਬਰਾਂਦੀ ਜੀ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਰਤਿਆ ਸੀਗਾ ਉਹਦੇ ਵਿੱਚ ਉਹ ਤੇ ਕਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਹੈਗਾ ਜਿਹੜਾ ਕਿ ਉਥੋਂ ਜਗਰੂਪ ਨੇ ਹੀ ਇਹ ਇਹਨਾਂ ਨੂੰ ਮੰਨੂਪ ਦੇ ਫੋਨ ਤੇ ਮੰਨੂਪ ਨੇ ਠੀਕ ਹੈ ਮੰਨੂਪ ਨੇ ਭੇਜਿਆ ਸੀਗਾ ਤੇ ਕੋਈ ਰਿਮਾਂਡ ਵਗੈਰਾ ਇਹਨਾਂ ਦਾ ਨਹੀਂ ਇਹਨਾਂ ਦਾ ਰਿਮਾਂਡ ਹਾਂਜੀ 6 ਨੂੰ ਅਰੈਸਟ ਕੀਤੇ ਸੀਗੇ ਹਜ ਤੱਕ ਇਹਨਾਂ ਦਾ ਰਿਮਾਂਡ ਸੀਗਾ ਤੇ ਇਹਨਾਂ ਦੀ ਕੋਸ਼ਿਸ਼ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ ਇਹ ਨੈਸ਼ਨਲ ਜੇ ਦੇਵਾਦੀ ਆ ਹਾਂ ਅਸ਼ਾ ਵੀ ਕਰਦੇ ਆ ਥੈਂਕ ਯੂ